Hey guys, welcome to my new vlog. ਤਾਂ ਆਪਾਂ ਹੁਣ ਆਏ ਸੀ ਭੋਡੀਪੁਰ AC ਲਾਉਣਾ। ਤਾਂ ਫਿਲਹਾਲ ਆਪਣਾ AC ਲੱਗ ਹੀ ਗਿਆ, ਬਸ ਟੇਪ ਵੱਜੀ ਜਾਂਦੀ ਹੈਗੀ, ਵੈਕਮ ਲੱਗਿਆ ਪਿਆ। ਬਾਕੀ ਗੱਲ ਭੁੱਲਾ ਬਾਈ ਕਰੀ।
ਤੇ ਬਈ ਅੱਜ ਸਾਨੂੰ ਵੇਖ ਕੇ ਅੱਜ ਬਹੁਤ ਖੁਸ਼ੀ ਹੋਈ ਵੀ ਬਾਈ ਭਰੇ ਅੱਜ ਵੀ ਬਾਈਆਂ ਨੇ ਗੰਢੇ ਘਰੇ ਬੀਜੇ ਹੋਏ ਨੇ, ਵੀ ਲਸਣ ਵੀ ਪੱਕ ਕੇ ਬਾਈਆਂ ਨੇ ਪੱਟ ਕੇ ਘਰੇ ਲਿਆਂਦੀ। ਤੇ ਮੰਨ ਕੇ ਚੱਲੋ ਵੀ ਹਰੇਕ ਨੂੰ ਇਹ ਆਪਾਂ ਬੀਜਣੇ ਚਾਹੀਦੇ ਬਈ, ਕਿਉਂ ਰੇਹਾਂ ਸਪਰੇਆਂ ਦੀਆਂ ਖਾਦਾਂ ਖਾ ਕੇ, ਵੀ ਖਾਦ ਪਾਉਂਦੇ ਆ, ਆਪਾਂ ਉਹ ਚੀਜ਼ਾਂ ਖਾ ਕੇ ਬਿਮਾਰ ਹੁੰਦੇ ਹਾਂ। ਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਵੀ ਲਾਇਆ ਕਰੋ। ਅਸੀਂ ਵੀ, ਸਾਡੇ ਘਰੇ ਵੀ ਅਸੀਂ ਵੀ ਖੁਦ ਆਪ ਬੀਜਦੇ ਹਾਂ, ਆਪਦੀ ਦੇਸੀ ਖਾਦ ਪਾ ਕੇ ਤੇ ਤਿਆਰ ਕਰਿਆ ਕਰੋ ਆਪਦੀਆਂ ਸਬਜ਼ੀਆਂ, ਕੋਈ ਵੀ ਚੀਜ਼ ਖਾਣ ਪੀਣ ਵਾਲੀ। ਤੇ ਬਾਕੀ ਬਈ ਆਪਾਂ ਮੁੰਡਾ ਸੀਗਾ, ਇਹਨੂੰ ਪੂਰਾ 15 ਦਿਨਾਂ 'ਚ ਆਪਾਂ ਟੌਪ ਦਾ ਕੰਮ ਸਿਖਾ ਕੇ ਮੁੰਡਾ ਰੈਡੀ ਹੈ, ਕਨੈਕਸ਼ਨ ਕੁਨੈਕਸ਼ਨ ਸਾਰਾ ਕੁਛ, ਸਾਰਾ ਕੁਛ ਸਮਝ ਗਿਆ। ਤੇ ਆਉਣ ਵਾਲੇ 20-25 ਦਿਨਾਂ ਵਿੱਚ ਇਹ AC ਲਾਉਂਦਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਆਪਣੀ ਟੇਪ ਵੱਜੀ ਜਾਂਦੀ ਬਈ, ਇੱਕ ਟੇਪ ਵੀ ਜ਼ਰੂਰ ਮਾਰਿਆ ਕਰੋ। ਚਾਹੇ ਕਈ ਕਹਿ ਦਿੰਦੇ ਵੀ ਟੇਪ ਮਹੀਨਾ ਕੱਟਦੀ ਹੈ, 10 ਦਿਨ ਕੱਟਦੀ ਹੈ, ਚਾਹੇ ਜਿੰਨੇ ਵੀ ਦਿਨ ਕੱਟਦੀ ਹੈ, ਸਲੀਵ ਨਾਲੇ ਤਾਂ ਪਾਈਪਾਂ ਬਈ ਫੀਟਿੰਗ ਕਰੀ ਸੋਹਣੀ ਲੱਗਦੀ ਹੈ। ਤੇ ਇੱਕ ਬਾਈਆਂ ਨੂੰ ਹਰੇਕ ਨੂੰ ਜਿਹੜਾ ਬੰਦਾ ਨਵਾਂ ਲਵਾਉਂਦਾ AC, ਉਹਨਾਂ ਨੂੰ ਬਈ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਹ ਪੈਰ ਜੇ ਜ਼ਰੂਰ ਲਵਾ ਲਿਆ ਕਰੋ। ਵਾਈਬ੍ਰੇਸ਼ਨ ਨਾਲ ਨਾਲੇ ਤਾਂ ਕੰਪਰੈਸਰ ਸਹੀ ਰਹਿੰਦਾ ਗਾ ਤੇ ਨਾਲੇ ਵੀ ਕੂਲਿੰਗ ਕਾਲਿੰਗ ਵੀ ਓਕੇ ਕਰਦਾ ਗਾ, ਵੀ ਨਾਲੇ ਥੱਲੇਓਂ ਗਲਦਾ ਨਹੀਂ, ਵਾਈਬ੍ਰੇਸ਼ਨ ਵੀ ਨਹੀਂ ਕਰਦਾ ਥੱਲੇ, ਤੇ ਪਾਣੀ ਪੂਣੀ ਤੋਂ ਵੀ ਬਚਤ ਰਹਿੰਦੀ ਇਹਦੀ ਪੈਣ ਤੋਂ, ਕਿਉਂ ਧਰਤੀ ਨਾਲੋਂ ਉੱਚਾ ਹੋ ਜਾਂਦਾ। ਆ ਪਹਿਲਾਂ ਵਾਲੇ ਵੀਰਾਂ ਦਾ ਲਾਇਆ ਦੇਖੋ, ਐਂ ਫਿਟਿੰਗ ਕਰੀ ਕੰਮ ਕਰਿਆ ਵਾ ਸੋਹਣਾ ਲੱਗਦਾ। ਵੀ ਜੇ ਮੰਨ ਕੇ ਚੱਲ ਆਹ AC ਹੁਣ ਲੱਗੇ 'ਚ ਫਰਕ ਤੇ ਆਹ ਲੱਗੇ 'ਚ ਫਰਕ ਤੁਹਾਨੂੰ ਆਪ ਹੀ ਨਜ਼ਰ ਆ ਜਾਂਦਾ। ਕਿਉਂ ਜੇ ਤੁਸੀਂ ਪੈਸੇ ਲਾਉਣੇ ਆ, ਤੁਸੀਂ ਆਪਦੇ ਸ਼ੌਂਕ ਨੂੰ ਲਾਉਣੇ ਹੋ ਤੇ ਤੁਹਾਡੇ ਸ਼ੌਂਕ ਦਾ ਮੁੱਲ ਚੀਜ਼ ਵੀ ਮੋੜਦੀ ਹੈ। ਤੇ ਬਾਕੀ ਚੀਜ਼ ਜਚ ਜਾਂਦੀ ਹੈ ਕੋਈ। ਤੇ ਕੰਮ ਵੀ ਵਧੀਆ ਬੰਦੇ ਤੋਂ ਕਰਵਾਇਆ ਕਰੋ।
ਰਾਜੇ ਤੋਂ, ਅਗਲੇ ਸਾਲ ਰਾਜੇ ਤੋਂ ਕਰਾਇਆ ਕਰੋ।
ਤੇ ਅਗਲੇ ਸਾਲ ਆਪਣੇ ਮੰਨ ਕੇ ਚੱਲ ਰਾਜੇ ਬਾਈ ਤੋਂ ਕਰਵਾਇਆ ਕਰੋ। ਤੇ ਆਪਾਂ ਇਹਨੂੰ ਪੂਰਾ ਐ ਟ੍ਰੈਂਡ ਕਰ ਦੇਣਾ ਗਾ।
ਉਸਤਾਦ ਘੁੱਲਾ ਜੀ ਡੰਗਾ ਵਾਲੇ।
ਤੇ ਇੱਕ ਆਹ ਵੈਕਮ ਜ਼ਰੂਰ ਲਵਾਇਆ ਕਰੋ ਬਈ। ਕਈ ਮੋਟਰਾਂ ਚੱਕੀ ਫਿਰਦੇ ਆ ਫਰਿੱਜਾਂ ਦੀਆਂ। ਹਰ ਇੱਕ ਵੀਡੀਓ ਵਿੱਚ ਇਹ ਸਾਡਾ ਵੀ ਮੇਨ ਕੁਐਸਚਨ ਇਹੀ ਹੁੰਦਾ ਵੀ ਉਹ ਤੋਂ AC ਨਾ ਹੀ ਲਵਾਇਆ ਕਰੋ ਜਿਹੜਾ ਫਰਿੱਜ ਵਾਲੀ ਮੋਟਰ ਚੱਕੀ ਫਿਰਦਾ। ਜਿਹੜਾ ਬੰਦਾ ਵੀ ਵੈਕਮ ਲੈ ਕੇ, ਸੰਦ ਲੈ ਕੇ ਆਪਦੇ ਗਾਹਕ ਦਾ ਸਹੀ ਕੰਮ ਨਹੀਂ ਕਰਦਾ, ਉਹ ਬੰਦੇ ਤੋਂ ਕੰਮ ਕਰਾਉਣ ਦਾ ਕੀ ਫਾਇਦਾ? ਗਾਹਕ ਦੀ ਸੁਣੋ, ਗਾਹਕ ਦੀ ਮੰਨੋ। ਇੱਕ ਗੱਲ ਤੁਹਾਨੂੰ ਹੋਰ ਆ, ਗਾਹਕ ਦੇ ਕਹੇ AC ਵੀ ਲਾਓ, ਪਰ AC ਐਂ ਨਹੀਂ ਵੀ ਗਾਹਕ ਦੇ ਕਹੇ ਲਾ ਦਿਓ ਤੇ ਆਪ ਤੁਸੀਂ ਉੱਥੇ ਉਲਝੇ ਰਹੋ। ਇਹ ਵੀ ਬਹੁਤ ਵੱਡਾ ਮੁੱਦਾ ਗਾ। ਪਹਿਲਾਂ ਤੁਸੀਂ ਕੰਮ ਸਿੱਖਣ ਤੋਂ ਪਹਿਲਾਂ ਗਾਹਕ ਨੂੰ ਅਟੈਂਡ ਕਰਨਾ ਸਿੱਖੋ। ਅਸੀਂ ਵੀ ਆਹ ਬਾਈਆਂ ਨੂੰ ਆਹੀ ਕੰਮ ਸਿਖਾਉਂਦੇ ਵੀ ਤੁਸੀਂ ਕੰਮ ਲੇਟ ਸਿੱਖ ਲਿਓ, ਗਾਹਕ ਨੂੰ ਅਟੈਂਡ ਕਰਨਾ ਸਿੱਖੋ ਵੀ ਗਾਹਕ ਕਿਵੇਂ ਖੜਦਾ, ਕੀ ਗੱਲਬਾਤ ਆ, ਵੀ ਕਿਵੇਂ ਕਹਿੰਦਾ। ਵੀ ਕਈ ਲੋਕ ਹੁੰਦੇ ਆ ਵੀ ਗਰਮੀ ਹੁੰਦੀ ਹੈ, ਗਰਮੀ ਦੇ ਮੌਸਮ 'ਚ ਅਗਲੇ ਦੇ ਗਲ ਪੈ ਜਾਂਦੇ, ਗਲ ਨਹੀਂ ਪੈਣਾ। ਹਰੇਕ ਚੀਜ਼ ਦਾ ਬਈ ਮਸਲਾ ਹੈਗਾ ਗਾ।
ਆਹ ਕਰੂਗੀ ਸਾਰਾ ਕੁਛ।
ਹਾਂ।
ਤੇ ਸਾਡੀ ਆਹ ਤੇ ਆਹ ਬਾਹਲੀ ਮਾੜੀ ਆ।
ਹਾਂ, ਤੇ ਇਹ ਚੀਜ਼ਾਂ ਦਾ ਧਿਆਨ ਤੁਸੀਂ ਜ਼ਰੂਰ ਦਿਆ ਕਰੋ ਵੀ ਜਦੋਂ ਗਾਹਕ ਕੋਈ ਵੀ ਗੱਲ ਕਹਿੰਦਾ ਗਾ, ਕਸਟਮਰ ਦਾ ਅਟੈਂਡ ਕਰਨਾ ਜਿਹੜੇ ਬੰਦੇ ਨੂੰ ਆ ਗਿਆ, ਉਹਨੂੰ ਕੰਮ ਤੁਸੀਂ ਬਾਅਦ 'ਚ ਸਿੱਖੋ, ਪਹਿਲਾਂ ਗਾਹਕ ਨੂੰ ਅਟੈਂਡ ਕਰਨਾ ਸਿੱਖੋ। ਤੇ ਅਗਲੇ ਆਪਾਂ ਬਲੌਗ 'ਚ ਮਿਲਦੇ ਹਾਂ ਤੁਹਾਨੂੰ। ਕੰਮ ਦੀਆਂ ਗੱਲਾਂ ਜ਼ਰੂਰ ਲੱਗਣਗੀਆਂ, ਕਈਆਂ ਨੂੰ ਗੁੱਸਾ ਵੀ ਲੱਗੂਗਾ, ਪਰ ਇਹ ਗੱਲਾਂ 'ਚ ਥੋੜ੍ਹਾ ਜਿਹਾ ਡੂੰਘੀ ਸੋਚ ਮਾਰ ਕੇ ਦੇਖਿਓ ਆਪਦੇ ਧਿਆਨ 'ਚ ਤੇ ਵੀ ਕੀ ਗਲਤ ਆ, ਕੀ ਸਹੀ ਆ। ਤੇ ਬਾਕੀ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਧੰਨਵਾਦ। ਤੇ ਆਪਣੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਰਿਹਾ ਕਰੋ। ਤੁਸੀਂ ਹਰ ਰੋਜ਼ ਸਪੋਰਟ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਬਾਈ ਜਿਹੜੇ ਸਾਨੂੰ ਗਲਤ ਕਮੈਂਟ ਕਰਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਗਲਤ ਕਮੈਂਟ ਨਾ ਕਰਿਆ ਕਰੋ। ਅਗਲੇ ਨੂੰ ਕਿਸੇ ਦੇ ਵੀ ਗਲਤ ਬੋਲ ਕੇ ਕੁਛ ਨਹੀਂ ਮਿਲਦਾ ਹੁੰਦਾ।
ਹੇਟਰ ਆਏ ਆਪਣੇ।
ਜੇ ਆਪਣੇ ਹੇਟਰ ਆ, ਮੰਨ ਕੇ ਚੱਲੋ ਵੀ ਅਗਲੇ ਨੂੰ ਕੰਮ ਦਾ ਜਵਾਬ ਕੰਮ ਕਰਕੇ ਦਿਖਾ ਕੇ ਫੇਰ ਦਿੱਤਾ ਜਾਂਦਾ, ਨਾ ਕਿ ਅਗਲੇ ਨਾਲ ਲੜ ਕੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।